ਪੰਜਾਬ ਯੂਨੀਵਰਸਿਟੀ ਦੇ ਮੋਰਚੇ ਤੇ ਪੰਜਾਬ ਸਰਕਾਰ ਦਾ ਦੋਗਲਾ ਚਿਹਰਾ ਸਾਹਮਣੇ ਆਇਆ, ਕਿਉਂਕਿ ਕੱਲ ਦਸ ਤਰੀਕ ਦਾ ਇਕੱਠ ਆ ਤੇ ਇਕੱਠ ਦੇ ਵਿੱਚ ਜਾਣ ਵਾਲੇ ਆਗੂਆਂ ਦੇ ਘਰਾਂ ਦੇ ਵਿੱਚ ਪੰਜਾਬ ਪੁਲਿਸ ਪਹੁੰਚ ਰਹੀ ਆ, ਉਹਨਾਂ ਨੂੰ ਫੋਨ ਕੀਤੇ ਜਾ ਰਹੇ ਨੇ, ਡੀਐਸਪੀ ਨੂੰ ਮਿਲਣ ਦੇ ਲਈ ਕਿਹਾ ਜਾ ਰਿਹਾ ਤੇ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਮਸਲਾ ਤਾਂ ਹੱਲ ਹੋ ਜਾਣਾ ਆ ਤੇ ਮਸਲਾ ਤਾਂ ਹੱਲ ਹੋ ਗਿਆ, ਤੁਸੀਂ ਹੁਣ ਉੱਥੇ ਜਾ ਕੇ ਕਰਨਾ ਕੀ ਹੈ। ਐਸਾ ਦੋ ਆਗੂਆਂ ਦੇ ਨਾਲ ਹੁੰਦਾ ਆ, ਇੱਕ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਦੇ ਨਾਲ ਐਸਾ ਕੁਝ ਹੁੰਦਾ ਹੈ ਤੇ ਦੂਸਰੇ ਜਿਹੜੇ ਨੇ ਉਹ ਕਰਮਜੀਤ ਮਾਣੂਕੇ ਨੇ, ਨੌਜਵਾਨ ਭਾਰਤ ਸਭਾ ਦੇ ਆਗੂ ਨੇ, ਉਹਨਾਂ ਦੇ ਨਾਲ ਐਸਾ ਕੁਝ ਹੁੰਦਾ। ਪਹਿਲਾਂ ਪੁਲਿਸ ਉਹਨਾਂ ਦੇ ਘਰ ਦੇ ਵਿੱਚ ਆਉਂਦੀ ਆ, ਪੁੱਛਗਿੱਛ ਕਰਦੀ ਆ, ਇਹ ਕਿਹਾ ਜਾਂਦਾ ਕਿ ਕੱਲ ਚੰਡੀਗੜ੍ਹ ਦੇ ਲਈ ਇਹਨਾਂ ਨੇ ਜਾਣਾ ਹੈ ਜਾਂ ਨਹੀਂ ਜਾਣਾ ਹੈ, ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਡੀਐਸਪੀ ਬਾਘਾ ਪੁਰਾਣਾ ਨੂੰ ਇਹ ਮਿਲਣ ਜ਼ਰੂਰ। ਫਿਰ ਫੋਨ ਤੇ ਗੱਲਬਾਤ ਹੁੰਦੀ ਆ ਤਾਂ ਫੋਨ ਤੇ ਗੱਲਬਾਤ ਦੇ ਵਿੱਚ ਐਸਐਚਓ ਸਮਾਲਸਰ ਜਿਹੜੇ ਨੇ ਉਹ ਇੱਥੋਂ ਤੱਕ ਪੁੱਛਦੇ ਨੇ ਕਿ ਤੁਸੀਂ ਕੱਲ ਯੂਨੀਵਰਸਿਟੀ ਦੇ ਮਸਲੇ ਤੇ ਚੰਡੀਗੜ੍ਹ ਦੇ ਵਿੱਚ ਜਾ ਰਹੇ ਹੋ ਜਾਂ ਨਹੀਂ। ਤਾਂ ਇਹ ਵਾਰਤਾਲਾਪ ਹੁੰਦੀ ਆ, ਤਾਂ ਜਦੋਂ ਪੁੱਛਿਆ ਜਾਂਦਾ ਹੈ ਕਿ ਭਾਈ ਤੁਸੀਂ ਇਹ ਚੀਜ਼ ਕਿਉਂ ਪੁੱਛ ਰਹੇ ਹੋ, ਤਾਂ ਐਸਐਚਓ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਸਲਾ ਤਾਂ ਹੱਲ ਹੋ ਗਿਆ, ਕੱਲ ਮਸਲਾ ਤਾਂ ਹੱਲ ਹੋ ਜਾਣਾ, ਸੈਨੇਟ ਦੀਆਂ ਚੋਣਾਂ ਦੀ ਅਨਾਉਂਸਮੈਂਟ ਜਿਹੜੀ ਆ ਉਹ ਹੋ ਜਾਣੀ ਆ। ਇਹ ਇਹ ਜਿਹੜੀਆਂ ਇਹ ਗੱਲ ਹੈ ਵੱਡੇ ਸਵਾਲੀਆ ਚਿੰਨ੍ਹ ਪੰਜਾਬ ਸਰਕਾਰ ਦੀ ਦੋਗਲੀ ਨੀਤੀ ਤੇ ਖੜੇ ਕਰਦੀ ਆ, ਕਿਉਂਕਿ ਇੱਕ ਪਾਸੇ ਮਾਨ ਸਾਹਿਬ ਇਹ ਕਹਿੰਦੇ ਨੇ ਕਿ ਅਸੀਂ ਜੈਸਾ ਵੀ ਕੁਝ ਹੋਇਆ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ, ਵੈਸਾ ਕੁਝ ਪੰਜਾਬ ਯੂਨੀਵਰਸਿਟੀ ਦੇ ਲਈ ਕਰਾਂਗੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਪਰ ਦੂਜੇ ਪਾਸੇ ਇਹ ਗੱਲਾਂ, ਜੇਕਰ ਪੰਜਾਬ ਯੂਨੀਵਰਸਿਟੀ ਮੋਰਚੇ ਦੀ ਗੱਲ ਕਰੀਏ ਤਾਂ ਮੋਰਚੇ ਦੇ ਵਿੱਚ ਮਾਨ ਸਰਕਾਰ ਦੇ ਐਮਐਲਏ, ਮਾਨ ਸਰਕਾਰ ਦੇ ਮੰਤਰੀ, ਮਾਨ ਸਰਕਾਰ ਦੇ ਜਿਹੜੇ ਐਮਪੀ ਨੇ ਉਹ ਤੱਕ ਉੱਥੇ ਪਹੁੰਚਦੇ ਨੇ। ਉੱਥੇ ਤਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀਆਂ ਗੱਲਾਂ ਹੁੰਦੀਆਂ ਨੇ, ਉੱਥੇ ਤਾਂ ਕੇਂਦਰ ਦੇ ਵੱਲੋਂ ਧੱਕਾ ਕਰਨ ਦੀਆਂ ਗੱਲਾਂ ਹੁੰਦੀਆਂ ਨੇ, ਪਰ ਉਸ ਦੇ ਉਲਟ ਅਸਲੀ ਹਕੀਕਤ ਇਹ ਆ। ਇਹ ਚਰਚਾ ਹਾਲੇ ਤੱਕ ਮੋਗਾ ਪੁਲਿਸ ਦੀ ਜਿਹੜੀ ਆ ਉਹ ਸਾਹਮਣੇ ਆਈ ਆ ਕਿ ਮੋਗਾ ਪੁਲਿਸ ਦੇ ਵੱਲੋਂ ਜਿਹੜਾ ਕੀਤਾ ਗਿਆ, ਹਾਲੇ ਤੱਕ ਦੋ ਆਗੂਆਂ ਦੇ ਬਾਰੇ ਜਿਹੜਾ ਪਤਾ ਲੱਗਾ ਕਿ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਚਮਕੌਰ ਸਿੰਘ ਰੋਡੇ ਤੇ ਨੌਜਵਾਨ ਭਾਰਤ ਸਭਾ ਦੇ ਕਰਮਜੀਤ ਸਿੰਘ ਮਾਣੂਕੇ ਨੇ, ਉਹਨਾਂ ਦੇ ਉੱਪਰ ਇਹ ਜਿਹੜੀ ਹੈਗੀ ਆ ਉਹ ਪੁਲਿਸ ਦੇ ਵੱਲੋਂ ਨਜ਼ਰ ਰੱਖੀ ਜਾਂਦੀ ਹੈ ਤੇ ਫੋਨ ਕਰਕੇ ਜਿਹੜਾ ਆ ਉਹ ਕਿਹਾ ਜਾਂਦਾ ਆ। ਤਾਂ ਮਾਨ ਸਰਕਾਰ ਦੀ ਦੋਗਲੀ ਨੀਤੀ ਇੱਥੇ ਜਿਹੜੀ ਆ ਉਹ ਸਾਹਮਣੇ ਆਈ ਆ। ਇਸ ਬਾਬਤ ਸਾਡੀ ਗੱਲਬਾਤ ਕਰਮਜੀਤ ਮਾਣੂਕੇ ਦੇ ਨਾਲ ਹੋਈ, ਕੀ ਕਿਹਾ ਉਹਨਾਂ ਨੇ ਤੁਸੀਂ ਵੀ ਸੁਣਿਓ।
ਕਰਮਜੀਤ ਬਾਈ, ਇੱਕ ਪੋਸਟਰ ਜਿਹੜਾ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਦਸ ਨਵੰਬਰ ਦੇ ਇਕੱਠ ਤੋਂ ਸਰਕਾਰ ਬੌਖਲਾਹਟ ਦੇ ਵਿੱਚ ਆ, ਬੌਖਲਾਈ ਹੋਈ ਹੈ, ਜਿਸ ਦੇ ਕਰਕੇ ਰੇਡ ਤੁਹਾਡੇ ਘਰ ਦੇ ਵਿੱਚ ਵੱਜੀ ਆ। ਕੀ ਸੱਚਾਈ ਹੈ ਇਸ ਦੇ ਵਿੱਚ?
ਇਹ ਜਸ ਜੀ, ਅੱਜ ਬਾਘਾ ਪੁਰਾਣਾ ਪੁਲਿਸ ਦੇ ਤਿੰਨ ਮੁਲਾਜ਼ਮ ਜਿਹੜੇ ਆ ਉਹ ਸੀ, ਪਿੱਛੇ ਉਹਨਾਂ ਦੀ ਗੱਡੀ ਵੀ ਖੜੀ ਸੀ, ਹੋਰ ਵੀ ਪੁਲਿਸ ਨਾਲ ਸੀਗੀ।
ਜੀ ਜੀ।
ਉਹ ਆਏ ਆ ਰੋਡੇ ਪਿੰਡ, ਜਿੱਥੇ ਉਹਨਾਂ ਨੇ ਆ ਕੇ ਤਫਤੀਸ਼ ਕੀਤੀ ਆ ਵੀ ਮੇਰਾ ਨੌਜਵਾਨ ਭਾਰਤ ਸਭਾ ਦਾ ਮੈਂ ਸੂਬਾ ਮੀਤ ਪ੍ਰਧਾਨ ਕਰਮਜੀਤ ਮਾਣੂਕੇ ਤੇ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਮੋਗੇ ਦੇ ਜ਼ਿਲ੍ਹਾ ਸਕੱਤਰ ਨੇ ਚਮਕੌਰ ਸਿੰਘ ਰੋਡੇ।
ਹੂੰ ਜੀ, ਜੀ।
ਘਰਦਿਆਂ ਤੋਂ ਦੋਨਾਂ ਬਾਰੇ ਆ ਕੇ ਛਾਣਬੀਣ ਕੀਤੀ ਹੈ ਵੀ ਇਹ ਬੰਦੇ ਕਿੱਥੇ ਆ।
ਜੀ।
ਤੇ ਜਦੋਂ ਘਰਦਿਆਂ ਨੇ ਪੁੱਛਿਆ ਤੇ ਇਹਨਾਂ ਨੇ ਕਿਹਾ ਵੀ ਚੰਡੀਗੜ੍ਹ ਕੋਈ ਧਰਨਾ ਹੈਗਾ, ਕੀ ਇਹ ਧਰਨੇ ਤੇ ਜਾ ਰਹੇ ਆ?
ਜੀ,
ਤਾਂ ਉਹਨਾਂ ਨੇ ਕਿਹਾ ਵੀ ਇਹ ਇਹਨਾਂ ਨੂੰ ਹੀ ਪਤਾ ਵੀ ਜਾਣਾ ਕਿੱਦਾਂ ਹੈਗਾ।
ਜੀ।
ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਡੀਐਸਪੀ ਬਾਘਾ ਪੁਰਾਣਾ ਇਹਨਾਂ ਨੂੰ ਸੱਦ ਰਹੇ ਆ ਤੇ ਥਾਣੇ ਤਾਂ ਉਸ ਤੋਂ ਬਾਅਦ ਇਹ ਇੰਨੀ ਗੱਲ ਕਹਿ ਕੇ ਉਹ ਫੇਸਬੁੱਕ ਤੋਂ ਫਰੋਲ ਕੇ ਮੇਰਾ ਨਾਮ, ਮੇਰੀ ਕਰਮਜੀਤ ਮਾਣੂਕੇ ਨਾਮ ਦੀ I D ਹੈ, ਤਾਂ ਉਹ ਫਰੋਲ ਕੇ ਮੇਰੇ ਬਾਰੇ ਛਾਣਬੀਨ ਕਰਨ ਲੱਗੇ ਕਿ ਇਹ ਬੰਦਾ ਕਿੱਥੇ ਰਹਿੰਦਾ।
ਜੀ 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 ਜੀ।
ਤਾਂ ਉਹਨਾਂ ਨੇ ਕਿਹਾ ਵੀ ਇਹ ਤੁਸੀਂ ਇਹਨਾਂ ਤੋਂ ਪਤਾ ਕਰ ਲਓ, ਮਾਣੂਕੇ ਪਿੰਡ ਇਹਨਾਂ ਦਾ।
ਜੀ।
ਇਹ ਗੱਲ ਇੰਨੀ ਕਹਿ ਕੇ ਉਹ ਵਾਪਸ ਚਲੇ ਗਏ।
ਹੂੰ।
ਤਾਂ ਉਸ ਤੋਂ ਬਾਅਦ ਜਦੋਂ ਮੈਂ ਆ ਕੇ ਘਰੇ ਪਹੁੰਚਿਆ ਤਾਂ ਮੈਨੂੰ ਐਸ ਐਚ ਓ ਸਮਾਲਸਰ ਦਾ ਫੋਨ ਆਇਆ।
ਹੂੰ। ਜੀ।
ਤਾਂ ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਇਹੀ ਗੱਲ ਪੁੱਛੀ ਵੀ ਤੁਸੀਂ ਕਿੱਥੇ ਰਹਿੰਦੇ ਹੋ?
ਜੀ।
ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਾਰਨ ਦੱਸੋ। ਕਹਿੰਦੇ ਨਹੀਂ ਕਿੱਥੇ ਰਹਿੰਦੇ ਹੋ, ਰੋਡੇ ਰਹਿੰਦੇ ਹੋ। ਮੈਂ ਕਿਹਾ ਵੀ ਤੁਸੀਂ ਕਾਰਨ ਦੱਸੋ, ਕੀ ਕਾਰਨ ਕਾਰਨ ਹੈਗਾ।
ਜੀ। ਹੂੰ।
ਕਹਿੰਦੇ ਯੂਨੀਵਰਸਿਟੀ ਚੰਡੀਗੜ੍ਹ ਧਰਨਾ ਲੱਗਿਆ ਹੋਇਆ, ਕੀ ਉਹ ਤੁਸੀਂ ਉੱਥੇ ਜਾ ਰਹੇ ਹੋ?
ਜੀ।
ਤਾਂ ਮੈਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਸਾਡੀ ਨੌਜਵਾਨ ਭਾਰਤ ਸਭਾ ਮੋਰਚੇ ਦੇ ਨਾਲ ਆ, ਅਸੀਂ ਮੀਟਿੰਗ 'ਚ ਵੀ ਸ਼ਾਮਲ ਹੋਏ ਸੀ ਸੱਤ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਹੈ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਤੇ ਅਸੀਂ ਪੂਰੇ ਤਰੀਕੇ ਨਾਲ ਨਾਲ ਆ ਮੋਰਚੇ ਦੇ।
ਹੂੰ। ਜੀ ਜੀ। ਹੂੰ।
ਪਰ ਸਾਡੇ ਲੋਕਲ ਜਿਹੜੇ ਸਾਥੀ ਹੈਗੇ ਆ ਚੰਡੀਗੜ੍ਹ ਦੇ ਆਸ-ਪਾਸ, ਉਹਨਾਂ ਦੀ ਡਿਊਟੀ ਲੱਗੀ, ਉਹ ਜ਼ਿਲ੍ਹੇ ਜਾ ਰਹੇ ਆ ਕੱਲ੍ਹ ਨੂੰ ਮੋਰਚੇ ਦੇ ਵਿੱਚ।
ਜੀ। ਹੂੰ ਹੂੰ।
ਉਹ ਇਹ ਕਹਿ ਰਹੇ ਸੀ ਕਿ ਤੁਸੀਂ ਜਾ ਰਹੇ ਹੋ? ਮੈਂ ਕਿਹਾ ਵੀ ਅਸੀਂ ਵੀ ਜਾ ਰਹੇ ਹਾਂ, ਮੋਰਚਾ ਪੱਕਾ ਜੰਮੂਗਾ ਤੇ ਸਾਡੀ ਜ਼ਿਲ੍ਹੇ ਵਾਈਜ਼ ਡਿਊਟੀ ਲੱਗੂਗੀ, ਅਸੀਂ ਵੀ ਇਨਵੋਲਵ ਉਹਦੇ ਵਿੱਚ।
ਜੀ। ਜੀ। ਹੂੰ। ਹੂੰ।
ਤਾਂ ਉਹਨਾਂ ਨੇ ਫਿਰ ਇਹ ਕਿਹਾ ਵੀ ਤੁਸੀਂ ਡੀ ਐਸ ਪੀ ਬਾਘਾ ਪੁਰਾਣਾ ਨੂੰ ਮਿਲ ਕੇ ਜਾਓ ਤੇ ਜਾਂ ਤੁਸੀਂ ਫੋਨ ਤੇ ਗੱਲ ਕਰੋ।
ਜੀ। ਜੀ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਦੱਸਤੀ ਹੈਗੀ ਹੈ, ਜੋ ਐਲਾਨੀਆਂ ਹੁੰਦੀਆਂ ਅਸੀਂ ਉਹੀ ਕਰਦੇ ਹੁੰਦੇ ਹਾਂ।
ਹੂੰ।
ਤੇ ਕਹਿੰਦੇ ਨਹੀਂ ਤੁਸੀਂ ਫਿਰ ਵੀ ਡੀ ਐਸ ਪੀ ਸਾਹਿਬ ਵੱਡੇ ਅਫਸਰ, ਉਹਨਾਂ ਨਾਲ ਫੋਨ ਤੇ ਗੱਲ ਕਰੋ।
ਹੂੰ।
ਫਿਰ ਐਸ ਐਚ ਓ ਫੋਨ ਤੇ ਮੈਨੂੰ ਨੰਬਰ ਉਹਦਾ ਨੋਟ ਕਰਵਾਉਣ ਲੱਗ ਗਏ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਦੇਖਾਂਗੇ ਅਸੀਂ। ਇਹ ਸਾਰੀ ਗੱਲਬਾਤ ਜਿਹੜੀ ਆ ਉਹ ਪੁਲਿਸ ਜਿਹੜੀ ਆਈ ਆ ਤੇ ਫੋਨ ਕੀਤਾ ਉਹਨਾਂ ਨੇ ਕੀਤੀ।
ਕੀ ਕੀ ਮੰਨਦੇ ਹੋ, ਕੀ ਮਨਸ਼ਾ ਮੰਨਦੇ ਹੋ ਇਸ ਤਰ੍ਹਾਂ ਦੇ ਨਾਲ ਪੁੱਛਗਿੱਛ ਕਰਨ ਦੀ? ਕੱਲ੍ਹ ਨੂੰ ਇਕੱਠ ਆ, ਉਧਰ ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਵੀ ਸਖਤਾਈਆਂ ਜਿਹੜੀਆਂ ਨੇ, ਯੂਨੀਵਰਸਿਟੀ ਦੇ ਵਿੱਚ ਵੀ ਸਖਤਾਈਆਂ ਹੋਈਆਂ ਨੇ, ਬੈਰੀਕੇਡ ਲਾ ਦਿੱਤੇ ਗਏ ਨੇ, ਮੁਹਾਲੀ ਤੋਂ ਚੰਡੀਗੜ੍ਹ ਐਂਟਰੀ ਕਰਨ ਦੇ ਲਈ ਵੀ ਕਹਿੰਦੇ ਸਖਤਾਈਆਂ ਕੱਲ੍ਹ ਨੂੰ ਹੋ ਸਕਦੀਆਂ ਨੇ, ਬਹੁਤ ਚੀਜ਼ਾਂ ਚੱਲ ਰਹੀਆਂ ਨੇ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਜੋ ਚੀਜ਼ ਨਹੀਂ ਸੋਚੀ ਜਾ ਸਕਦੀ ਉਹ ਹੋ ਰਹੀ ਹੈ, ਕਿਉਂਕਿ ਪੰਜਾਬ ਦੇ ਮੰਤਰੀ, ਪੰਜਾਬ ਦੇ ਐਮ ਐਲ ਏ, ਵਿਧਾਇਕ, ਐਮ ਪੀ ਉੱਥੇ ਜਾ ਕੇ ਬਹਿੰਦੇ ਨੇ, ਉੱਥੇ ਕਹਿੰਦੇ ਨੇ ਕਿ ਅਸੀਂ ਲੜਾਈ ਲੜ ਰਹੇ ਹਾਂ, ਯੂਨੀਵਰਸਿਟੀ ਦੀ ਲੜਾਈ ਲੜਾਂਗੇ, ਪਰ ਦੂਜੇ ਪਾਸੇ ਇਸ ਤਰ੍ਹਾਂ ਦੇ ਨਾਲ ਰੇਡਾਂ ਵੱਜਣਾ, ਇਸ ਤਰ੍ਹਾਂ ਦੇ ਨਾਲ ਪੁੱਛਗਿੱਛ ਕਰਨਾ।
ਜੀ ਜੀ ਦੇਖੋ, ਇਹ ਪਹਿਲੀ ਵਾਰੀ ਨਹੀਂ ਹੋਇਆਗਾ।
ਜੀ।
ਆਪਾਂ ਜਦੋਂ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ ਜਾਣ ਦਾ ਸੱਦਾ ਦਿੱਤਾ ਸੀਗਾ ਤਾਂ ਉਦੋਂ ਵੀ ਪੰਜਾਬ ਸਰਕਾਰ ਨੇ ਪੂਰੀ ਜਿਹੜੀ ਪੰਜਾਬ ਪੁਲਿਸ ਹੈਗੀ ਇਸ ਕੰਮ ਤੇ ਲਾਈ, ਕਿਸਾਨ ਆਗੂ ਨੂੰ ਨਜ਼ਰਬੰਦ ਕੀਤਾ, ਘਰਾਂ ਦੇ ਵਿੱਚ ਕੈਦ ਕੀਤਾ ਤੇ ਰੋਕਾਂ ਲਾ ਕੇ ਉਹਨਾਂ ਨੂੰ ਯੂਨੀਵਰਸਿਟੀ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ ਸੀਗਾ।
ਜੀ। ਹੂੰ। ਹੂੰ। ਹੂੰ।
ਇਹ ਹੁਣ ਦੂਜਾ ਹੱਲਾ ਵੀ ਜਦੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਚੋਣ ਨੂੰ ਬਹਾਲ ਕਰਾਉਣ ਦਾ ਮਤਲਬ ਹੈਗਾ ਕਿ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੀ ਦਾਅਵੇਦਾਰੀ ਕਾਇਮ ਰਹੇ ਤੇ ਉਹਦੇ ਵਿੱਚ ਜਿਹੜੇ ਸਾਡੇ ਗ੍ਰੈਜੂਏਸ਼ਨ ਕਰਕੇ ਗਏ ਵਿਦਿਆਰਥੀ ਹੈਗੇ ਆ ਉਹ ਖੁਦ ਚੁਣ ਕੇ ਉੱਥੇ ਭੇਜਣ ਆਪਦੇ ਨੁਮਾਇੰਦੇ, ਜਿਹੜੇ ਵਿੱਚ ਬੈਠ ਕੇ ਫੀਸ ਵਾਧੇ ਦਾ ਵਿਰੋਧ ਕਰਨ, ਜੇ ਤਨਖਾਹਾਂ ਦੀ ਛਾਂਟੀ ਕੀਤੀ ਜਾਂਦੀ ਉਹਦਾ ਵਿਰੋਧ ਕਰਨ।
ਹੂੰ। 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 ਹੂੰ।
ਤਾਂ ਜੇ ਉਹਦੇ ਵਿੱਚੋਂ ਇਹ ਸੈਨੇਟ ਦੀ ਇਲੈਕਸ਼ਨ ਖਤਮ ਕਰ ਦਿੱਤੀ ਜਾਂਦੀ ਹੈ, ਨੋਮੀਨੇਟਡ ਬੰਦੇ ਉੱਥੇ ਬਿਠਾਏ ਜਾਂਦੇ ਆ, ਤਾਂ ਉਹਦੇ ਵਿੱਚ ਯੂਨੀਵਰਸਿਟੀ ਜਿਹੜੀ ਹੈ ਸਿੱਧੇ ਤਰੀਕੇ ਨਾਲ ਕੇਂਦਰ ਸਰਕਾਰ ਦੇ ਕਬਜ਼ੇ 'ਚ ਆਊਗੀ ਤੇ ਉਹ ਐਜੂਕੇਸ਼ਨ ਦਾ ਪ੍ਰਾਈਵੇਟਾਈਜੇਸ਼ਨ ਤੇ ਸੈਫਰਨਾਈਜੇਸ਼ਨ, ਭਗਵਾਂਕਰਨ ਜਿਹੜਾ ਹੈਗਾ ਆਰ ਐਸ ਐਸ ਦੀ ਆਈਡੀਓਲੋਜੀ ਦੇ ਚੱਲਦੇ ਹੋਏ, ਉਹ ਕਰਨ ਵਾਸਤੇ ਉਹ ਪੂਰੀ ਤਰ੍ਹਾਂ ਉਹਨੂੰ ਖੁੱਲ੍ਹੀ ਛੁੱਟੀ ਮਿਲ ਜੂਗੀ।
ਜੀ, ਹੂੰ ਹੂੰ
ਤਾਂ ਅੱਜ ਜੇ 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 ਪੰਜਾਬ ਜੇ ਪੰਜਾਬ ਸਰਕਾਰ ਉਹਦੇ ਵਿੱਚ ਰੋਕ ਖੜੀ ਕਰਦੀ ਹੈ ਤਾਂ ਡੈਫੀਨੇਟਲੀ ਹੈਗੀ ਹੈ ਕਿ ਪੰਜਾਬ ਸਰਕਾਰ ਵੀ ਯੂਨੀਵਰਸਿਟੀ ਜਿਹੜੀ ਆ ਉਹਨੂੰ ਪਰੋਸ ਕੇ ਕੇਂਦਰ ਸਰਕਾਰ ਨੂੰ ਦੇਣਾ ਚਾਹੁੰਦੀ ਹੈ।
ਅੱਛਾ, ਇੱਕ ਚੀਜ਼ ਇੱਕ ਚੀਜ਼ ਇੱਕ ਚੀਜ਼ ਦੱਸ। ਹਾਂਜੀ ਜੀ,
ਤੇ ਯੂਨੀਵਰਸਿਟੀ ਨੂੰ ਬਚਾਉਣ ਦਾ ਮੋਰਚਾ ਇਕੱਲਾ ਯੂਨੀਵਰਸਿਟੀ ਦਾ ਨਹੀਂ ਹੈਗਾ, ਪੰਜਾਬ ਦੇ ਤਮਾਮ ਮੁੱਦਿਆਂ ਪ੍ਰਤੀ ਜੋ ਪੰਜਾਬ ਦੇ ਲੋਕਾਂ ਦੇ ਇਮੋਸ਼ਨ ਹੈਗੇ ਆ, ਉਹਨਾਂ ਇਮੋਸ਼ਨਸ ਨੂੰ ਲੈ ਕੇ ਲੋਕ ਮੋਰਚੇ 'ਚ ਜਾ ਰਹੇ ਆ ਕੱਲ੍ਹ ਨੂੰ, ਇਕੱਲਾ ਯੂਨੀਵਰਸਿਟੀ ਬਚਾਉਣ ਵਾਸਤੇ ਨਹੀਂ ਜਾ ਰਹੇ ਤੇ ਰੋਕ ਤਾਂ ਖੜੀ ਹੈ ਕਰਨੀ।
ਹੂੰ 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 ਮੈਨੂੰ ਇੱਕ ਚੀਜ਼ ਦੱਸੋ, ਜਦੋਂ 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 ਤੁਹਾਡੇ ਪੁਲਿਸ ਤੁਹਾਡੇ ਨਾਲ ਪੁੱਛਗਿੱਛ ਕਰਦੀ ਆ, ਤੁਸੀਂ ਨਹੀਂ ਪੁਲਿਸ ਨੂੰ ਪੁੱਛਿਆ ਕਿ ਇਹ ਇਹ ਚੀਜ਼ ਦਾ ਭਾਈ ਤੁਹਾਡਾ ਕੀ ਮਤਲਬ ਆ ਮੇਰੇ ਤੋਂ ਪੁੱਛਗਿੱਛ ਕਰਨਾ, ਮੈਂ ਕਿੱਥੇ ਜਾਊਂਗਾ ਨਹੀਂ ਜਾਊਂਗਾ, ਜਾਂ ਮੈਂ ਯੂਨੀਵਰਸਿਟੀ ਮੋਰਚੇ ਦੇ ਲਈ ਜਾਊਂਗਾ, ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਕਿਹਾ, ਉਹ ਕਹਿੰਦੇ ਇਹ ਮਸਲਾ ਤਾਂ ਹੱਲ ਹੋ ਗਿਆ। ਮੈਂ ਕਿਹਾ ਜੀ ਕੀ ਮਸਲਾ ਹੱਲ?
ਅੱਛਾ, ਇਹ ਗੱਲ ਇਹ ਇਹ ਗੱਲ ਕਹੀ ਗਈ।
ਬਿਲਕੁਲ ਬਿਲਕੁਲ ਐਸ ਐਚ ਓ ਕਹਿ ਰਿਹਾ ਵੀ ਯੂਨੀਵਰਸਿਟੀ ਜਿਹੜਾ ਸੈਨੇਟ ਵਾਲਾ ਮਸਲਾ ਉਹ ਹੱਲ ਹੋ ਗਿਆ, ਕੱਲ੍ਹ ਨੂੰ ਇਲੈਕਸ਼ਨ ਜਿਹੜੀ ਅਨਾਉਂਸ ਹੋ ਰਹੀ ਹੈ ਯੂਨੀਵਰਸਿਟੀ ਦੇ ਵਿੱਚ, ਕੀ ਤੁਸੀਂ ਫਿਰ ਵੀ ਜਾ ਰਹੇ ਹੋ?
ਹਾਂ ਹਾਂ ਹੂੰ ਅੱਛਾ ਅੱਛਾ
ਤਾਂ ਅਸੀਂ ਇਹ ਕਿਹਾ ਵੀ ਸਾਡੀ ਜਿਹੜੀ ਜਥੇਬੰਦੀ ਹੈ ਨੌਜਵਾਨ ਭਾਰਤ ਸਭਾ ਦੀ ਸਟੇਟ ਕਮੇਟੀ ਜੋ ਜੋ ਤੈਅ ਹੋਊਗਾ, ਸਾਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹਾਲੇ ਤੱਕ ਨਹੀਂ ਮਿਲੇਗੀ ਕਿ ਇਲੈਕਸ਼ਨ ਅਨਾਉਂਸ ਹੋ ਰਹੀ ਹੈ।
ਹੂੰ ਹੂੰ
ਜੇ ਅਨਾਉਂਸ ਹੋਊਗੀ ਉਦੋਂ ਬਾਅਦ ਦੇਖਾਂਗੇ, ਜੋ ਮੋਰਚਾ ਐਲਾਨ ਕਰੂਗਾ, ਜਿਹੜਾ ਉੱਥੇ ਮੋਰਚਾ ਬਣਿਆ ਯੂਨੀਵਰਸਿਟੀ ਵਿਦਿਆਰਥੀਆਂ ਦਾ, ਉਹਦੇ ਅਨੁਸਾਰ ਅਸੀਂ ਕਰਾਂਗੇ।
ਹੂੰ ਹੂੰ ਹੂੰ
ਪਰ ਮੇਰਾ ਇਹ ਜ਼ਰੂਰ ਸੀਗਾ ਵੀ ਜਦੋਂ ਘਰੇ ਵੀ ਪੁਲਿਸ ਆਈ ਆ ਤਾਂ ਉਦੋਂ ਵੀ ਅਸੀਂ ਇਹੀ ਘਰਦਿਆਂ ਨੇ ਕਿਹਾ ਵੀ ਇਹ ਕੋਈ ਤੁਹਾਡਾ ਤਰੀਕਾ ਨਹੀਂ ਹੈਗਾ, ਜੋ ਜੇ ਜਾਣਾ ਤਾਂ ਅਸੀਂ ਆਪਦੀ ਮਰਜ਼ੀ ਨਾਲ ਜਾਵਾਂਗੇ।
ਹੂੰ ਹਾਂ
ਮੈਨੂੰ ਵੀ ਐਸ ਐਚ ਓ ਸਮਾਲਸਰ ਕੰਪੈਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਤੁਸੀਂ ਡੀ ਐਸ ਪੀ ਨਾਲ ਗੱਲ ਕਰੋ।
ਹਾਂ
ਮੈਂ ਕਿਹਾ ਵੀ ਮੇਰੀ ਇਹ ਡਿਊਟੀ ਨਹੀਂ ਹੈਗੀ, ਨਾ ਹੀ ਤੁਸੀਂ ਮੈਨੂੰ ਕੰਪੈਲ ਕਰ ਸਕਦੇ ਡੀ ਐਸ ਪੀ ਨਾਲ ਗੱਲ ਕਰਨ ਵਾਸਤੇ, ਠੀਕ ਹੈ, ਸਾਡਾ ਇਹ ਰਾਈਟ ਹੈਗਾ, ਅਸੀਂ ਯੂਨੀਵਰਸਿਟੀ ਮੋਰਚੇ ਨਾਲ ਡਟ ਕੇ ਖੜ੍ਹੇ ਹਾਂ, ਤੁਸੀਂ ਜੇ ਰੋਕਾ ਵੀ ਲਾਓਗੇ ਇਹ ਤੁਹਾਡੀ ਮਰਜ਼ੀ ਹੈਗੀ ਹੈ, ਬਾਕੀ ਦੇਖਦੇ ਜੇ ਪੁਲਿਸ ਅੱਗੇ ਵੀ ਕੁਛ ਕਰੂਗੀ ਤਾਂ ਡਟ ਕੇ ਵਿਰੋਧ ਕਰਾਂਗੇ।
ਹਾਂ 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 ਹੂੰ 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 ਤੁਹਾਨੂੰ ਲੱਗਦਾ ਕਿ ਫਿਰ ਦੋਵਾਂ ਇੱਕੋ ਨੀਤੀ ਤੇ ਹੀ ਚੱਲ ਰਿਹਾ, ਮਤਲਬ ਇਹ ਦੋਗਲੀ ਨੀਤੀ ਆ ਮਾਨ ਸਰਕਾਰ ਦੀ ਕਿ ਉੱਥੇ ਕੁਝ ਹੋਰ ਤੇ ਇੱਥੇ ਕੁਝ ਹੋਰ?
ਬਿਲਕੁਲ ਇਹੀ ਇਹੀ ਦੇਖਣ ਦੇ ਵਿੱਚ ਸਾਹਮਣੇ ਆ ਰਿਹਾ ਕਿ ਜੇ ਅੱਜ ਪੰਜਾਬ ਦੇ ਲੋਕ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਪੱਬਾਂ ਭਾਰ ਆ, ਇਹ ਪੋਲੀਟੀਕਲ ਪਾਰਟੀਆਂ ਇੱਥੋਂ ਤੱਕ ਜਿਹੜੀਆਂ ਹੈਗੀਆਂ ਮੋਰਚੇ ਦਾ ਸਮਰਥਨ ਕਰ ਚੁੱਕੀਆਂ।
ਹੂੰ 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 ਹੂੰ
ਪੰਜਾਬ ਸਰਕਾਰ ਦੇ ਐਮ ਐਲ ਏ ਐਮ ਪੀ ਵੀ ਜੇ ਉੱਥੇ ਜਾ ਕੇ ਕਹਿ ਰਹੇ ਵੀ ਅਸੀਂ ਯੂਨੀਵਰਸਿਟੀ ਵਿਦਿਆਰਥੀਆਂ ਦੇ ਨਾਲ ਆ, ਤੇ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਨਾ, ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ, ਕਿ ਸਟਰਗਲ ਸੜਕ ਤੇ ਕਰਕੇ ਹੀ ਹਰ ਇੱਕ ਮਸਲੇ ਦਾ ਹੱਲ ਕੀਤਾ ਜਾ ਸਕਦਾ।
ਹੂੰ ਹੂੰ
ਇਹ ਸਰਕਾਰ ਦੇ ਵੀ ਵੱਸ ਦੀ ਗੱਲ ਨਹੀਂ ਹੈਗੀ ਇਕੱਲੀ ਦੀ ਯੂਨੀਵਰਸਿਟੀ ਨੂੰ ਬਚਾਉਣਾ, ਠੀਕ ਹੈ।
ਜੀ ਹੂੰ ਹੂੰ
ਇਹਨਾਂ ਨੂੰ ਤਾਂ ਸਗੋਂ ਚਾਹੀਦਾ ਵੀ ਜੇ ਲੋਕ ਅੱਗੇ ਲੱਗ ਗਏ ਆ ਤਾਂ ਇਹਨਾਂ ਨੂੰ ਤਾਂ ਹਰ ਤਰੀਕੇ ਨਾਲ ਵਿਦਿਆਰਥੀਆਂ ਦਾ ਸਮਰਥਨ ਕਰਨਾ ਚਾਹੀਦਾ, ਉਹਨਾਂ ਵਾਸਤੇ ਜੋ ਉਹਨਾਂ ਦੀ ਜ਼ਰੂਰਤ ਹੈਗੀ ਉਹ ਪੂਰੀ ਕਰਨੀ ਚਾਹੀਦੀ ਹੈ ਕਿ ਮੋਰਚਾ ਚੱਲੇ ਤੇ ਜਿੱਤਿਆ ਜਾਵੇ।
ਹੂੰ ਹੂੰ ਹੂੰ
ਪਰ ਆਏ ਫੋਨ ਕਰਨੇ, ਆਏ ਘਰਾਂ ਦੇ ਵਿੱਚ ਰੇਡਾਂ ਮਾਰਨੀਆਂ, ਇਹਨੂੰ ਤਾਂ ਇਹੀ ਗੱਲ ਸਮਝ ਆਉਂਦੀ ਹੈ ਵੀ ਦਿਖਾਉਣ ਨੂੰ ਕੁਛ ਹੋਰ ਆ, ਪਰ ਅਸਲ ਹਕੀਕਤ ਦੇ ਵਿੱਚ ਪੰਜਾਬ ਸਰਕਾਰ ਦਾ ਚਿਹਰਾ ਜਿਹੜਾ ਕੁਛ ਹੋਰ ਹੈਗਾ।
ਹੂੰ ਹੂੰ
ਮੋਰਚੇ ਨੂੰ ਤਾਰਪੀਡੋ ਕਰਨ ਵਾਸਤੇ ਪੰਜਾਬ ਸਰਕਾਰ ਜਿਹੜੀ ਆ ਜ਼ੋਰ ਲਾ ਰਹੀ।
ਜੀ ਕਰਮ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਇਹਨਾਂ ਨੂੰ ਡਿਪਟੀ ਸਾਹਿਬ ਨੇ ਬੁਲਾਇਆ ਸੀ ਯਾਰ, ਕੋਈ ਟਾਈਮ ਲਿਆ ਹੋਊ ਇਹਨਾਂ ਨੇ ਚਾਰ ਵਜੇ। ਮੈਨੂੰ ਸਰ ਦੇ ਸਵੇਰ ਦੇ ਤਿੰਨ ਫੋਨ ਆ ਗਏ। ਉਹ ਰੋਡੇ ਪਿੰਡ ਮੇਰੇ ਕੋਲੇ ਪੈਂਦਾ।
ਅੱਛਾ ਜੀ।
ਇਹਨਾਂ ਨੂੰ ਕਿਹਾ ਫੋਨ ਤੇ ਗੱਲ ਕਰ ਲਓ ਡਿਪਟੀ ਸਾਹਿਬ ਨਾਲ, ਕਹਿੰਦੇ ਜੀ ਕਰ ਲੈਂਦੇ ਹਾਂ।
ਹਾਂਜੀ।
ਕਰੀ ਇਹਨਾਂ ਨੇ ਹੈ ਨਹੀਂ।
ਅੱਛਾ ਜੀ।
ਫਿਰ ਕਿਹਾ ਉੱਥੇ ਦਫ਼ਤਰ 'ਚ ਮਿਲ ਆਵਾਂਗੇ, ਕਹਿੰਦੇ ਇਹਨਾਂ ਦੇ ਘਰੇ ਮਤਲਬ ਸ਼ਾਇਦ ਪਤਾ ਨਹੀਂ ਵਾਈਫ ਨੇ ਕਿਹਾ ਸੀਗਾ ਵੀ ਉਹਨਾਂ ਨੇ ਤਾਂ ਖੁਦ ਟਾਈਮ ਲਿਆ ਹੋਇਆ, ਆਪੇ ਮਿਲ ਆਉਣਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਕਿਤੇ ਬਾਹਰ ਬੂਹਰੋਂ ਤੁਸੀਂ ਚੰਡੀ ਚੁੰਡੀਗੜ੍ਹੋਂ?
ਹਾਂ।
ਕਹਿੰਦੇ ਨਹੀਂ ਜੀ। ਤੇ ਬਸ ਆਹੀ ਗੱਲ ਹੋਈ ਆ ਮੇਰੀ ਤਾਂ, ਹੋਰ ਕੋਈ ਗੱਲ ਨਹੀਂ।
ਅਸੀਂ ਚੰਡੀਗੜ੍ਹ ਜਾਣ ਬਾਰੇ ਵੀ ਤੁਸੀਂ ਚੰਡੀਗੜ੍ਹ ਜਾਣਾ ਕੱਲ੍ਹ।
ਮੈਂ ਇਹਨਾਂ ਨੂੰ ਇਹ ਪੁੱਛਿਆ ਨਾ, ਇਹਨਾਂ ਨੂੰ ਸਵੇਰੇ ਮੈਨੂੰ ਲੱਗਦਾ ਇੱਕ ਵਜੇ ਮੈਸੇਜ ਲਾਇਆ ਹੋਊਗਾ ਵੀ ਡਿਪਟੀ ਸਾਹਿਬ ਤੋਂ ਇਹਨਾਂ ਨੇ ਖੁਦ ਟਾਈਮ ਲਿਆ ਸੀ ਕਿਸੇ ਮਸਲੇ ਬਾਰੇ, ਮੈਨੂੰ ਮਸਲੇ ਦਾ ਨਹੀਂ ਪਤਾ।
ਹਾਂ ਹਾਂ। ਅੱਛਾ ਜੀ।
ਸਰ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਯਾਰ ਆਹ ਬੰਦੇ ਆਉਣੇ ਸੀ ਮੇਰੇ ਕੋਲੇ ਤੇ ਜਾਂ ਕਿਤੇ ਜਾਣਾ ਜੂਣਾ ਹੋਊ ਸਰ ਨੇ, ਤੇ ਉਹ ਕਹਿੰਦੇ ਵੀ ਮੇਰੇ ਨਾਲ ਜਾਂ ਤਾਂ ਫੋਨ ਤੇ ਗੱਲ ਕਰ ਲੈਣ ਜਾਂ ਮੈਨੂੰ ਮਿਲ ਜਾਣ।
ਅੱਛਾ ਜੀ। ਅੱਛਾ ਜੀ। ਹਾਂ ਹਾਂ। ਅੱਛਾ ਜੀ।
ਤੇ ਉਹਨਾਂ ਨੇ ਬੁਲਾਇਆ ਸੀ, ਨਾ ਮਿਲਣ ਗਏ ਆ ਨਾ ਇਹਨਾਂ ਨੇ ਫੋਨ ਤੇ ਗੱਲ ਕਰੀ ਆ।
ਅੱਛਾ, ਤੁਸੀਂ ਨਹੀਂ ਪੁੱਛਿਆ? ਤੁਸੀਂ ਪੁੱਛਿਆ ਚੰਡੀਗੜ੍ਹ ਜਾਣ ਬਾਰੇ?
ਬਸ ਆਹ ਗੱਲ
ਉਹਨਾਂ ਨੇ ਪੋਸਟ ਵੀ ਪਾਈ ਹੋਈ ਨਾ ਆਪਦੇ ਪੇਜ ਤੇ ਵੀ ਭਾਈ ਇਹਨਾਂ ਨੇ ਐਂ ਕਰਕੇ ਸੱਤ ਤੋਂ ਦਸ ਨਵੰਬਰ ਜਾਣ ਬਾਰੇ ਪੁੱਛ ਗਿੱਛ ਕੀਤੀ। ਘਰੇ ਆ ਕੇ, ਘਰੇ ਆ ਕੇ ਜਨਾਬ।
ਘਰੇ ਆ ਕੇ?
ਹਾਂ।
ਨਹੀਂ ਯਾਰ, ਮੈਂ ਤਾਂ ਇੱਧਰ ਫਿਰਦਾ ਬਾਈ ਸੰਗਰੂਰ ਸਾਈਡ।
ਅੱਛਾ।